ਸਿਮਰਨ ਕੌਰ ਆ ਮੇਰੀ ਭਰਜਾਈ। ਠੀਕ ਆ, ਉਹ ਲੈ ਕੇ ਗਈ ਸੀਗੀ। ਉਹ ਕਹਿੰਦੀ ਚੱਲ ਕੋਈ ਨਹੀਂ ਵੀ ਦੀਦੀ ਮੈਂ ਵੀ ਬਾਹਰ ਆ ਤੇ ਚੱਲ ਕੋਈ ਨਹੀਂ, ਇਹਦਾ ਡਿਵੋਰਸ ਹੋਇਆ, ਆਪਦੇ ਬੱਚੇ ਬਾਰੇ ਕੁਝ ਸੋਚ ਲੂਗੀ। ਮੈਂ ਤਾਂ ਇਸ ਕਰਕੇ ਭੇਜੀ ਸੀਗੀ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੇਰੀ ਬੱਚੀ ਨੂੰ ਜਾ ਕੇ ਉਧਰ ਐਸੇ ਜਾਲ 'ਚ ਫਸਾਊਗੀ ਜਿੱਥੋਂ ਨਿਕਲ ਨਹੀਂ ਸਕਦੀ। ਤੇ ਸਾਨੂੰ ਇਸ ਗੱਲ ਦਾ ਨਹੀਂ ਸੀ ਸਰ ਪਤਾ ਵੀ ਮੇਰੀ ਬੱਚੀ ਨਾਲ ਇੰਨਾ ਧੱਕਾ ਕਰੂਗੀ। ਕਹਿੰਦੀ ਸੀ ਮੈਂ ਇੱਥੋਂ ਟੂਰਿਸਟ ਵੀਜ਼ੇ ਤੇ ਬੇਟੀ ਨੂੰ ਲੈ ਕੇ ਗਈ ਆ। ਮੁੜ ਕੇ ਉਹ ਕਹਿੰਦੇ ਵੀ ਤੂੰ ਵਾਪਸੀ ਨਹੀਂ ਜਾ ਸਕਦੀ, ਪਹਿਲਾਂ ਪੈਸੇ ਭਰ ਇੱਥੇ। ਉਹ ਘੱਟ ਤੋਂ ਘੱਟ 25 26 ਬੰਦੇ ਆ, 30 ਹੋ ਜਾਂਦੇ ਆ ਕਿਸੇ ਵੇਲੇ। ਵੀ ਬੇਟੀ ਨੂੰ 24 ਘੰਟੇ ਕੰਮ, ਕਿਤੇ ਵੀ ਜਾਂਦੇ ਮੁਲਕ ਦੇ ਵਿੱਚ 24 ਘੰਟੇ ਤਾਂ ਕਿਤੇ ਵੀ ਕੰਮ ਨਹੀਂ ਲਿਖਿਆ ਨਾ ਵੀ ਬੱਚਾ 24 ਘੰਟੇ ਕੰਮ ਕਰੇ।
ਮੰਮੀ, ਮੈਂ ਕੀ ਕਰਾਂ? ਇੱਥੇ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਆ, ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਹਾਂ ਮੈਂ। ਮਾਮੀ ਆਪ ਤਾਂ ਪਤਾ ਨਹੀਂ ਕਿੱਥੇ ਚਲ ਗਈ ਆ, ਮੈਨੂੰ ਵੇਚ ਕੇ ਮੇਰੇ ਪੈਸੇ ਖਾ ਗਈ ਆ। ਕੀ ਕਰਾਂ ਮੈਂ? ਇੱਥੇ ਖਤਮ ਹੋ ਜਾਣਾ ਮੰਮੀ, ਬਹੁਤ ਪਰੇਸ਼ਾਨ ਰਹਿੰਦੀ ਹਾਂ ਮੈਂ, ਸਮਝ ਨਹੀਂ ਆਉਂਦੀ ਕੀ ਕਰਾਂ। ਮੰਮੀ, ਮੈਨੂੰ ਬਚਾ ਲਾ। ਇਹਨਾਂ ਨੇ ਅੱਜ ਮੇਰੇ ਤੇ ਚੋਰੀ ਦਾ ਇਲਜ਼ਾਮ ਵੀ ਲਾ ਦਿੱਤਾ, ਕਹਿੰਦੇ ਸੋਨਾ ਚੱਕਿਆ ਇਹਨੇ ਸਾਡਾ।
ਬੰਗਾਲੀ ਬੰਗੂਲੀ ਨੇ ਕੋਈ?
ਮੁਸਲਮ ਸਿੱਖ।
ਹਾਂਜੀ।
ਮੁਸਲਮ ਉਹ ਆ ਗਈ ਫੈਮਿਲੀ ਇਹ ਵੀ ਸਾਡੀ ਹੈਲਪ ਕਰ, ਮੇਰੀ ਕੁੜੀ ਕਢਾ। ਤੇ ਕਹਿੰਦੀ ਆ ਮੈਂ ਤਾਂ ਡੁਮਕੀ ਲਾ ਕੇ ਗਈ ਆ, ਹਜੇ ਮੇਰੇ ਕੋਲੇ ਕੁਛ ਨਹੀਂ, ਮੈਂ ਕੁਛ ਨਹੀਂ ਕਰ ਸਕਦੀ, ਤੁਸੀਂ ਜੋ ਕਰਨਾ ਕਰ ਲਓ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਤਾਂ ਆਪ ਰੇਹੜੀ ਲਾ ਕੇ ਚਾਹ ਦੀ ਟਾਈਮ ਪਾਸ ਕਰਦੀ ਹਾਂ। ਮੈਂ ਕਿੱਥੋਂ ਆਪਣੇ ਪੈਸੇ ਇੰਨੇ ਭਰਾਂ, ਮੈਂ ਆਪਣੀ ਬੇਟੀ ਕਿੱਥੋਂ ਸੱਦਾਂ? ਠੀਕ ਆ, ਮੇਰੇ ਨਾਲ ਸਰੋਸਰ ਧੱਕਾ ਹੋ ਰਿਹਾ ਆ। ਟਾਈਮ ਮੈਂ ਗਲੀਆਂ ਦੇ ਬੇਟੀ ਦਾ ਕਰਕੇ ਕੱਖ ਚੁਗ ਰਹੀ ਹਾਂ, ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ। ਜੇ ਮੈਂ ਅਫਸਰਾਂ ਦੇ ਕੋਲੇ ਜਾਂਦੀ ਹਾਂ, ਅਫਸਰ ਵੀ ਮੈਨੂੰ ਵਾਪਸੀ ਮੋੜ ਦਿੰਦੇ ਆ।
ਦਰਸ਼ਕੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਜਤਿੰਦਰ ਦੇਵਗਨ। ਸਮੂਹ ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਅੱਜ ਇੱਕ ਇਹੋ ਜਿਹੀ ਪੀੜਤ ਔਰਤ ਨੂੰ ਮਿਲਾਉਂਦੇ ਹਾਂ ਜਿਸ ਦੀ ਲੜਕੀ ਏਜੰਟਾਂ ਦੇ, ਅਖੌਤੀ ਏਜੰਟਾਂ ਦੇ ਧੱਕੇ ਚੜ੍ਹ ਕੇ ਆਪਣੇ ਬਾਹਰ ਮਾਸਕਟ ਦੇ ਓਮਾਨ 'ਚ ਫਸ ਗਈ ਹੈ ਤੇ ਉਸ ਨੂੰ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੋਇਆ ਹੈ। ਉਸ ਦੀ ਕਿਧਰੇ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਉਹ ਆਪਦੀ ਮਾਂ ਨੂੰ, ਗੀਤਾ ਨਾਂ ਦੀ ਉਹ ਲੜਕੀ ਆਪਦੀ ਮਾਂ ਨੂੰ ਮਾਸਕਟ ਤੋਂ ਰਿਕਾਰਡਿੰਗਾਂ ਵੀ ਭੇਜਦੀ ਹੈ ਕਿ ਮਾਂ, ਮੈਂ ਫਸ ਗਈ ਹਾਂ, ਮੇਰੀ ਜਾਨ ਬਚਾਈ ਜਾਵੇ, ਮੈਨੂੰ ਬਹੁਤ ਮਾਰਦੇ ਕੁੱਟਦੇ ਨੇ, ਮੇਰੇ ਤੇ ਅੱਤਿਆਚਾਰ ਹੋ ਰਿਹਾ, ਮੈਨੂੰ ਕੋਈ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਇਸ ਤਰ੍ਹਾਂ ਇਸ ਆਪਣੇ ਭੈਣ ਸੁੱਖੀ ਦੀ ਆਪਣੇ ਲੜਕੀ ਗੀਤਾ ਉੱਥੇ ਅਖੌਤੀ ਏਜੰਟਾਂ ਦੇ ਧੱਕੇ ਚੜ੍ਹ ਕੇ ਬੰਧੂਆ ਮਜ਼ਦੂਰ ਉਸ ਨੂੰ ਬਣਾ ਕੇ ਰੱਖਿਆ ਹੋਇਆ ਹੈ। ਆਓ ਸਾਰੀ ਕਹਾਣੀ ਆਪਣੇ ਉਸ ਦੀ ਮਾਂ ਸੁੱਖੀ ਕੌਰ ਤੋਂ ਪੁੱਛਦੇ ਹਾਂ ਵੀ ਇਹ ਘਟਨਾ ਕੀ ਹੋਈ ਹੈ। ਸੁੱਖੀ ਕੌਰ, ਆਪਣੇ ਤੁਹਾਡੀ ਧੀ ਦਾ ਕੀ ਨਾਮ ਹੈ?
ਗੀਤਾ ਸਰ ਜੀ।
ਆਪਣੇ ਉਹ ਆਪਣੇ ਕਦੋਂ ਗਈ ਉੱਥੇ ਮਾਸਕਟ ਤੇ ਕਿਹਨੇ ਭੇਜੀ?
ਸਰ ਜੀ, 6 ਮਹੀਨੇ ਹੋ ਗਏ ਗਈ ਨੂੰ। ਸਿਮਰਨ ਕੌਰ ਆ ਮੇਰੀ ਭਰਜਾਈ। ਠੀਕ ਆ, ਉਹ ਲੈ ਕੇ ਗਈ ਸੀਗੀ। ਉਹ ਕਹਿੰਦੀ ਚੱਲ ਕੋਈ ਨਹੀਂ ਵੀ ਦੀਦੀ ਮੈਂ ਵੀ ਬਾਹਰ ਆ ਤੇ ਚੱਲ ਕੋਈ ਨਹੀਂ, ਇਹਦਾ ਡਿਵੋਰਸ ਹੋਇਆ, ਆਪਦੇ ਬੱਚੇ ਬਾਰੇ ਕੁਝ ਸੋਚ ਲੂਗੀ। ਮੈਂ ਤਾਂ ਇਸ ਕਰਕੇ ਭੇਜੀ ਸੀਗੀ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੇਰੀ ਬੱਚੀ ਨੂੰ ਜਾ ਕੇ ਉਧਰ ਐਸੇ ਜਾਲ 'ਚ ਫਸਾਊਗੀ ਜਿੱਥੋਂ ਨਿਕਲ ਨਹੀਂ ਸਕਦੀ। ਠੀਕ ਆ, ਮੈਂ ਯਕੀਨ ਕੀਤਾ ਸੀ ਭਰਜਾਈ ਦਾ ਕਰਕੇ, ਪਰ ਉਹਨੇ ਮੇਰਾ ਵਿਸ਼ਵਾਸਘਾਤ ਕਰਤਾ ਸਾਰਾ। ਠੀਕ ਆ, ਮੇਰੀ ਬੇਟੀ ਨੂੰ ਇੱਥੋਂ ਲੈ ਗਈ ਆ। 70,000 'ਚ ਸਾਡੀ ਗੱਲ ਹੋਈ ਸੀਗੀ। 70,000 ਰੁਪਈਆ ਮੈਂ ਉਹਨੂੰ ਦਿੱਤਾ, ਉਹਦੀ ਮੰਮੀ ਨੂੰ ਫੜਾ ਕੇ ਆਈ ਆ ਮੈਂ ਤੇ ਉਹਦਾ ਜੀਜਾ ਸੀ ਨਾਲ। ਠੀਕ ਆ, ਸਿਮਰਨ ਕੌਰ ਦਾ। ਦੋਵਾਂ ਨੂੰ ਮਲਸੀਆਂ ਮੈਂ ਪੈਸੇ ਫੜਾ ਕੇ ਆਈ ਆ। ਤੇ ਮੁੜ ਕੇ ਗੀਤਾ ਦੇ ਫੋਨ ਦੇ ਉੱਤੇ ਇਹਨਾਂ ਦੀ ਗੱਲ ਹੁੰਦੀ ਸੀ। ਇਹ ਕਹਿੰਦੀ ਗੀਤਾ ਤੁਸੀਂ ਉੱਥੇ ਆਪਦੀ ਨਾਨੀ ਨੂੰ ਪੈਸੇ ਫੜਾਓ। ਅਸੀਂ ਉੱਥੋਂ ਪੈਸੇ ਫੜਾ ਕੇ ਆਈਆਂ ਮਾਵਾਂ ਧੀਆਂ। ਤੇ ਸਾਨੂੰ ਇਸ ਗੱਲ ਦਾ ਨਹੀਂ ਸੀ ਸਰ ਪਤਾ ਵੀ ਮੇਰੀ ਬੱਚੀ ਨਾਲ ਇੰਨਾ ਧੱਕਾ ਕਰੂਗੀ। ਕਹਿੰਦੀ ਸੀ ਮੈਂ ਇੱਥੋਂ ਟੂਰਿਸਟ ਵੀਜ਼ੇ ਤੇ ਬੇਟੀ ਨੂੰ ਲੈ ਕੇ ਗਈ ਆ ਵੀ ਗੀਤਾ ਜੇ ਤੇਰਾ ਨਾ ਮਨ ਲੱਗਿਆ ਤੈਨੂੰ ਅਸੀਂ ਵਾਪਸੀ ਭੇਜ ਦਾਂਗੇ। ਉਹਨੇ ਕਿਹਾ ਵੀ ਮੰਮੀ ਮੇਰਾ ਮਨ ਨਹੀਂ ਲੱਗਦਾ, ਤੁਸੀਂ ਮੈਨੂੰ ਵਾਪਸੀ ਭੇਜ ਦਿਓ। ਉਹ ਕਹਿੰਦੀ ਕੋਈ ਨਹੀਂ, ਵੀਜ਼ਾ ਲੱਗ ਲੈਣ ਦੇ ਗੀਤਾ, ਫੇਰ ਤੈਨੂੰ ਭੇਜ ਦਾਂਗੇ ਅਸੀਂ। ਜਦੋਂ ਵੀਜ਼ਾ ਲੱਗ ਗਿਆ ਕੁੜੀ ਦਾ, ਮੁੜ ਕੇ ਉਹ ਕਹਿੰਦੇ ਵੀ ਤੂੰ ਵਾਪਸੀ ਨਹੀਂ ਜਾ ਸਕਦੀ, ਪਹਿਲਾਂ ਪੈਸੇ ਭਰ ਇੱਥੇ। ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਉਹ ਤਾਂ ਹੁਣ ਆਉਂਦੀ ਜਾਂਦੀ ਆ, ਉਹਨੂੰ ਪਤਾ ਸਾਰੀ ਗੱਲ ਦਾ।
ਕਿੰਨੀ ਤਨਖਾਹ ਦਾ ਲਾਰਾ ਲਾ ਕੇ ਉੱਥੇ ਲੈ ਕੇ ਗਏ ਸੀ ਵੀ ਇੰਨੀ ਤਨਖਾਹ ਮਿਲੂਗੀ, ਪੱਕੀ ਹੋ ਜੂ ਜਾਂ ਨਹੀਂ ਹੋ ਜੂ, ਕੀ ਕਹਿ ਕੇ ਲੈ ਕੇ ਗਏ ਸੀ?
21,000 ਰੁਪਈਆ ਤਨਖਾਹ ਇਹਨਾਂ ਨੇ ਕਿਹਾ ਸੀਗਾ ਉਧਰ ਮਿਲੂਗੀ ਕੁੜੀ ਨੂੰ। ਠੀਕ ਆ, ਪਰ ਸਾਨੂੰ ਇਦਾਂ ਦੀ ਤਨਖਾਹ ਦੀ ਵੀ ਲੋੜ ਨਹੀਂ ਹੈਗੀ। ਠੀਕ ਆ, ਵੀ ਜਿੱਥੇ ਬੇਟੀ ਦੀ ਜਾਨ ਇੰਨੀ ਔਖੀ ਹੈ। ਪੰਜਾਬੀ ਫੈਮਿਲੀ ਕਹਿ ਕੇ ਗਈ ਸੀ ਇਹ ਵੀ ਮੈਂ ਵਧੀਆ ਫੈਮਿਲੀ 'ਚ ਪੰਜਾਬੀ ਚ ਲਾਉਂਗੀ। ਪਹਿਲਾਂ ਕੁੜੀ ਦੇ ਦੋ ਘਰ ਇਹਨੇ ਬਦਲੇ ਆ, ਫਿਰ ਤੀਜੇ ਘਰ ਦੇ ਵਿੱਚ ਤਾਂ ਕੁੜੀ ਉਹ ਘੱਟ ਤੋਂ ਘੱਟ 25-26 ਬੰਦੇ ਆ, 30 ਹੋ ਜਾਂਦੇ ਆ ਕਿਸੇ ਵੇਲੇ। ਵੀ ਬੇਟੀ ਨੂੰ 24 ਘੰਟੇ ਕੰਮ, ਕਿਤੇ ਵੀ ਜਾਂਦੇ ਮੁਲਕ ਦੇ ਵਿੱਚ 24 ਘੰਟੇ ਤਾਂ ਕਿਤੇ ਵੀ ਕੰਮ ਨਹੀਂ ਲਿਖਿਆ ਨਾ ਵੀ ਬੱਚਾ 24 ਘੰਟੇ ਕੰਮ ਕਰੇ। ਠੀਕ ਆ, ਇਹ ਜੇ ਮੈਂ ਇੱਥੇ ਕੋਈ ਗੱਲਬਾਤ ਕਰਦੀ ਆ, ਉਹ ਕਹਿੰਦੀ ਤੂੰ ਜੋ
ਨਹੀਂ, ਉੱਥੇ 30-30 ਬੰਦਿਆਂ ਦੀ ਰੋਟੀ ਪਕਾਉਂਦੀ ਆ, ਕੀ ਕਰਦੀ ਆ?
ਰੋਟੀ ਬਣਾਉਂਦੀ ਆ, ਘਰ ਦਾ ਕੰਮ ਸਾਰਾ ਹੀ ਕਰਾਉਂਦੀ ਆ ਉਹ। ਠੀਕ ਆ, ਰੋਟੀ ਵੀ ਨਸੀਬ ਨਹੀਂ ਕੁੜੀ ਨੂੰ ਹੁੰਦੀ ਵੀ ਰੋਟੀ ਵੀ ਟਾਈਮ ਨਾਲ ਖਾ ਲੂਗੀ। ਨਾ ਰੋਟੀ ਪਾਣੀ ਦਿੰਦੇ ਆ ਹੁਣ ਤਾਂ ਇੰਨੀ ਕੁ ਉਹਦਾ ਵੀ ਉਹਦੀ ਬੇਵਸ।
ਪੰਜਾਬੀ ਫੈਮਿਲੀ ਹੈ ਜਿਹਦੇ ਕੋਲ ਰਹਿੰਦੀ ਹੈ ਕਿ ਕਿਹੜੀ ਫੈਮਿਲੀ ਹੈ?
ਨਹੀਂ ਨਹੀਂ ਨਹੀਂ, ਪੰਜਾਬੀ ਫੈਮਿਲੀ ਨਹੀਂ, ਉਹ ਜਿਹੜੇ ਦੂਜੇ ਆ ਨਾ ਆਪਣੇ, ਕੀ ਉਹਨਾਂ ਨੂੰ ਕਹਿੰਦੇ ਹੁੰਦੇ ਆ,
ਬੰਗਾਲੀ ਬੰਗੂਲੀ ਨੇ ਕੋਈ?
ਮੁਸਲਮ ਸਿੱਖ। ਮੁਸਲਮ ਉਹ ਆ ਗਈ ਫੈਮਿਲੀ ਇਹ।
ਅੱਛਾ।
ਠੀਕ ਆ, ਇੱਥੋਂ ਪੰਜਾਬੀ ਕਹਿ ਕੇ ਲੈ ਕੇ ਗਈ ਸੀ। ਜੇ ਕਿਤੇ ਪੰਜਾਬੀ ਜੇ ਲੈ ਹੀ ਗਈ ਸੀਗੀ ਮੇਰੀ ਧੀ ਨੂੰ, ਕਿਤੇ ਪੰਜਾਬੀ ਫੈਮਿਲੀ ਦੇ ਵਿੱਚ ਲਾ ਦਿੰਦੀ ਤੇ ਚੱਲ ਮੈਨੂੰ ਵੀ ਸਕੂਨ ਮਿਲ ਜਾਂਦਾ। ਹੁਣ ਮੈਂ ਦਿਨ ਰਾਤ ਟਿਕਦੀ ਨਹੀਂ ਹੈਗੀ। ਉਹਦਾ 7 ਸਾਲ ਦਾ ਉਹਦਾ ਬੇਟਾ ਆ ਛੋਟਾ ਜਿਹਾ, ਚੱਲ ਬੇਟੇ ਤੇ ਹੀ ਤਰਸ ਕਰ ਲੈਂਦੀ। ਆਪ ਉੱਥੋਂ ਆ ਗਈ ਆ, ਸਾਨੂੰ ਨਹੀਂ ਪਤਾ ਉਹ ਕਿੰਨੀ ਤਰੀਕ ਦੀ ਆਈ ਹੋਈ ਆ, ਕਿੱਥੇ ਰਹਿੰਦੀ ਆ, ਕਿਹਦੇ ਨਾਲ ਰਹਿੰਦੀ ਆ।
ਕੌਣ ਆ ਗਈ ਹੈ?
ਮੇਰੀ ਭਰਜਾਈ। ਉਹਨਾਂ ਨੂੰ ਗੀਤਾ ਨੂੰ ਉੱਥੇ ਛੱਡ ਕੇ ਆਪ ਇੱਥੇ ਆ ਗਈ ਆ, ਇੰਡੀਆ ਆ ਗਈ ਆ ਵਾਪਸੀ। 2 ਮਹੀਨੇ ਉਹ 3 ਮਹੀਨੇ ਗਏ ਵੀ ਰਹੀ ਆ, ਕਿੱਥੇ ਰਹੀ ਆ ਸਾਨੂੰ ਨਹੀਂ ਪਤਾ। ਉਹ ਕਿਸੇ ਬੰਦੇ ਕੋਲੇ ਰਹੀ ਆ ਕਿ ਆਪਣੇ ਮਾਪੇ ਕੋਲੇ ਰਹੀ ਆ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਹੁਣ ਕਹਿੰਦੀ ਆ ਜੇ ਅਸੀਂ ਉਹਨੂੰ ਫੋਨ ਕਰਕੇ ਹੁਣ ਅਸੀਂ ਕਹੀਦਾ ਆ ਵੀ ਤੂੰ ਭਾਬੀ ਸਾਡੀ ਹੈਲਪ ਕਰ, ਮੇਰੀ ਕੁੜੀ ਕਢਾ, ਤੇ ਕਹਿੰਦੀ ਆ ਮੈਂ ਤਾਂ ਡੁਮਕੀ ਲਾ ਕੇ ਗਈ ਆ, ਹਜੇ ਮੇਰੇ ਕੋਲੇ ਕੁਛ ਨਹੀਂ, ਮੈਂ ਕੁਛ ਨਹੀਂ ਕਰ ਸਕਦੀ, ਤੁਸੀਂ ਜੋ ਕਰਨਾ ਕਰ ਲਓ, ਮੈਨੂੰ ਕਿਸੇ ਦਾ ਡਰ ਨਹੀਂ।
ਤੁਹਾਡੀ ਲੜਕੀ ਦਾ ਹੁਣ ਕੀ ਹਾਲ ਹੈ? ਆਪਣੇ ਉੱਥੋਂ ਉਹਦਾ ਫੋਨ ਆਉਂਦਾ ਹੋਣਾ, ਉਹਦਾ ਕੀ ਹਾਲ ਹੈ?
ਲੜਕੀ ਦਾ ਸਰ ਬਹੁਤ ਮਾੜੇ ਹਾਲਾਤ ਆ, ਰਿਕਾਰਡਿੰਗਾਂ ਆ ਲੜਕੀ ਦੀਆਂ ਵਿਚਾਰੀ ਦੀਆਂ। ਫੋਨ ਜੇ ਕਰਦੀ ਆ ਤਾਂ ਫੋਨ ਵੀ ਥੋੜਾ ਟਾਈਮ ਗੱਲ ਕਰਦੀ ਆ, ਫਿਰ ਫੋਨ ਰਿਕਾਰਡਿੰਗਾਂ ਕਰਦੀ ਆ, ਰਿਕਾਰਡਿੰਗਾਂ ਕਰ ਕਰ ਭੇਜਦੀ ਆ ਵੀ ਮੰਮੀ ਮੈਨੂੰ ਇੱਕ ਵਾਰੀ ਇੱਥੋਂ ਬਚਾ ਲਓ। ਠੀਕ ਆ ਵੀ ਹੁਣ ਮੈਂ ਵੀ ਸਰ ਕੁਛ ਨਹੀਂ ਕਰ ਸਕਦੀ, ਉਹਨੂੰ ਤਾਂ ਉਹਨਾਂ ਦੇ ਕਾਨੂੰਨਾਂ ਦਾ ਪਤਾ। ਫਿਰ ਇਹਨਾਂ ਨੇ 20 ਤਰੀਕ
ਰਿਕਾਰਡਿੰਗਾਂ 'ਚ ਕੀ ਕਹਿੰਦੀਆਂ ਮੇਨ ਉਹ?
ਰਿਕਾਰਡਿੰਗਾਂ ਦੇ ਵਿੱਚ ਕਹਿੰਦੀ ਆ ਮੰਮੀ ਮੈਨੂੰ ਇੱਕ ਵਾਰੀ ਇੱਥੋਂ ਕੱਢ ਲੈ, ਮੈਨੂੰ ਇੱਕ ਵਾਰੀ ਬਚਾ ਲੈ, ਨਹੀਂ ਤਾਂ ਮੈਂ ਇੱਧਰ ਹੀ ਮਰ ਜਾਣਾ, ਮੇਰਾ ਬਹੁਤ ਮੰਦਾ ਹਾਲ ਆ। ਇਸ ਟਾਈਮ ਬੇਟੀ ਦੇ ਇੰਨੇ ਮਾੜੇ ਹਾਲਾਤ ਆ ਵੀ ਮੈਂ ਦੱਸ ਨਹੀਂ ਸਕਦੀ। ਰਿਕਾਰਡਿੰਗਾਂ ਮੇਰੇ ਕੋਲੇ ਆ, ਸਾਰਾ ਕੁਝ ਬੇਟੀ ਦੇ ਪ੍ਰੂਫ ਮੇਰੇ ਕੋਲੇ ਆ, ਜਿੱਥੇ ਮੈਡਮ ਸਾਡੇ ਕੋਲੋਂ ਪੈਸੇ ਮੰਗਦੀ ਆ, ਜਿੱਥੇ ਏਜੰਟ ਨੇ ਸਾਨੂੰ ਕਿਹਾ ਹੈ ਪੈਸੇ ਭਰ ਦਿਓ ਤਾਂ ਤੁਸੀਂ ਕੁੜੀ ਲੈ ਜਾਓ।
ਉਲਟਾ ਜਾਣੀ ਕਿ ਤੁਹਾਡੀ ਲੜਕੀ ਗੀਤਾ ਤੋਂ ਪੈਸੇ ਮੰਗੇ ਜਾ ਰਹੇ ਨੇ। ਕਿੰਨੇ ਕਿੰਨੇ ਪੈਸੇ ਮੰਗੇ ਜਾ ਰਹੇ ਨੇ?
ਉਹ ਸਾਡੇ ਕੋਲ 2.5 ਲੱਖ ਰੁਪਈਆ, 3 ਲੱਖ ਰੁਪਈਆ ਮੰਗ ਰਹੇ ਆ। ਪਹਿਲਾਂ 2.5 ਕਹਿੰਦੇ ਸੀ, ਹੁਣ ਕਹਿੰਦੇ 3 ਲੱਖ। ਹੁਣ ਇਹਨਾਂ ਨੇ 20 ਤਰੀਕ ਨੂੰ ਗੀਤਾ ਤੋਂ, ਉਹਨੂੰ ਅਰਬੀ ਨਹੀਂ ਆਉਂਦੀ, ਬੇਟੀ ਇੰਨੀ ਪੜ੍ਹੀ ਲਿਖੀ ਹੈ ਨਹੀਂਗੀ। ਬੇਟੀ ਤੋਂ ਉਹਨਾਂ ਨੂੰ ਕਹਿੰਦੇ ਜੇ ਚਾਹੇ ਤਾਂ ਤੂੰ ਸਟਾਮ ਤੇ ਸਾਈਨ ਕਰ, ਵਾਪਸ ਲੈ ਗਏ। ਕਹਿੰਦੇ ਚਾਹੇ ਤਾਂ ਸਟਾਮ ਤੇ ਸਾਈਨ ਕਰ ਤੇ ਚਾਹੇ ਫਿਰ ਤੂੰ ਸਾਨੂੰ ਇੱਥੇ ਪੈਸੇ ਹੁਣੇ ਦੇ, ਤੈਨੂੰ ਅਸੀਂ ਇੰਡੀਆ ਵਾਪਸ ਭੇਜ ਦੇ। ਸਰ ਜੀ ਮੈਂ ਗਰੀਬਣੀ ਔਰਤ ਆ, ਮੈਂ ਤਾਂ ਆਪ ਰੇਹੜੀ ਲਾ ਕੇ ਚਾਹ ਦੀ ਟਾਈਮ ਪਾਸ ਕਰਦੀ ਹਾਂ, ਮੈਂ ਕਿੱਥੋਂ ਆਪਣੇ ਪੈਸੇ ਇੰਨੇ ਭਰਾਂ, ਮੈਂ ਆਪਣੀ ਬੇਟੀ ਕਿੱਥੋਂ ਸੱਦਾਂ? ਠੀਕ ਆ, ਮੇਰੇ ਨਾਲ ਸਰੋਸਰ ਧੱਕਾ ਹੋ ਰਿਹਾ ਆ, ਕੋਈ ਮੇਰੀ ਗੱਲ ਨਹੀਂ ਸੁਣਦਾ। 9 ਤਰੀਕ ਦੀ ਮੈਂ ਦਰਖਾਸਤ ਦਿੱਤੀ ਆ, ਮੈਂ ਡੀਐਸਪੀ।
ਹੁਣ ਤੁਹਾਡੀ ਲੜਕੀ ਨੂੰ ਉੱਥੇ ਵਿਦੇਸ਼ 'ਚ ਉਹਨਾਂ ਨੇ, ਜਿਹੜਾ ਵੀ ਪਰਿਵਾਰ ਹੈ, ਉਹਨਾਂ ਨੇ ਆਪਣੇ ਕੈਦ ਕਰਕੇ ਰੱਖਿਆ ਹੋਇਆ ਹੈ?
ਕੈਦ ਕਰਕੇ ਰੱਖਿਆ ਹੋਇਆ ਹੈ ਬੇਟੀ ਨੂੰ। ਕਹਿੰਦੇ ਪਹਿਲਾਂ ਪੈਸੇ ਭਰ, ਜੇ ਬੇਟੀ ਤਨਖਾਹ ਦਾ ਕਹਿ ਰਹੀ ਹੈ ਵੀ ਮੈਨੂੰ ਤਨਖਾਹ ਦੇ ਦਿਓ, ਕਹਿੰਦੇ ਪੈਸੇ ਭਰ ਤੂੰ ਇੰਡੀਆ ਚੱਲ ਜਾ ਵਾਪਸੀ। ਅਸੀਂ ਕਿੱਥੋਂ ਪੈਸੇ ਭਰ ਦਈਏ, ਅਸੀਂ ਕਿੱਥੋਂ ਲਿਆਈਏ ਪੈਸੇ? ਪਹਿਲਾਂ 70,000 ਅਸੀਂ ਸਿਮਰਨ ਦੀ ਮੰਮੀ ਨੂੰ ਦਿੱਤਾ ਆ, ਸਟਾਮ ਮੇਰੇ ਕੋਲੇ ਹੈਗਾ, ਸਭ ਕੁਝ ਮੇਰੇ ਕੋਲੇ ਆ, ਗਵਾਹ ਮੇਰੇ ਕੋਲੇ ਆ ਜਿੱਥੋਂ ਮੈਂ ਪੈਸੇ ਚੱਕ ਕੇ ਦਿੱਤੇ ਆ। ਠੀਕ ਆ, ਹੁਣ ਆਪ ਉਹਦਾ
ਹੁਣ 3 ਲੱਖ ਰੁਪਇਆ ਉਹ ਮੰਗਦੇ ਨੇ ਜਿਨ੍ਹਾਂ ਨੇ ਕੈਦ ਕੀਤੀ ਹੋਈ ਹੈ।
3 ਲੱਖ ਸਰ ਉਹ ਮੰਗਦੇ ਆ, ਮੈਂ ਗਰੀਬਣੀ ਕਿੱਥੋਂ ਦੇਵਾਂ ਪੈਸੇ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਮੈਨੂੰ ਇਨਸਾਫ ਮਿਲਿਆ ਜਾਵੇ, ਕਿਤੇ ਉਹ ਤੇ ਕਾਨੂੰਨੀ ਕਾਰਵਾਈ ਨਹੀਂ ਕੋਈ ਹੋ ਰਹੀ। ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਆ।
ਨਹੀਂ, ਤੁਹਾਡੀ ਲੜਕੀ ਨੂੰ ਉਹ ਪਰਿਵਾਰ ਮਾਰਦਾ ਕੁੱਟਦਾ ਵੀ ਹੈ?
ਬਹੁਤ ਕੁਝ ਕਰਦਾ। ਬੇਟੀ ਦੇ ਐਦਾਂ ਦੇ ਹਾਲਾਤ ਕੀਤੇ ਨਾ ਸਰ ਵੀ ਮੈਂ ਮੀਡੀਆ ਦੇ ਮੂਹਰੇ ਸ਼ੋਅ ਨਹੀਂ ਕਰ ਸਕਦੀ ਵੀ ਮੇਰੀ ਬੇਟੀ ਦੇ ਕੱਪੜੇ ਲਵਾ ਕੇ ਵੀ ਸਾਰੇ ਉਹਨਾਂ ਨੇ ਚੈਕਿੰਗ ਕੀਤੀ, ਕਹਿੰਦੇ ਤੂੰ ਚੋਰੀ ਕੀਤੀ ਆ।
ਬੇਟੀ ਇੰਨੀ ਬੰਦੀ ਬਣਾਈ ਹੋਈ ਆ, ਘਰ ਦੇ ਵਿੱਚੋਂ ਨਿਕਲ ਨਹੀਂ ਸਕਦੀ। ਉਹ ਚੋਰੀ ਕਰਕੇ ਕਿੱਥੇ ਜਾਊਗੀ ਬੇਟੀ? ਐਸੇ ਉਹਦੇ ਹਾਲਾਤ ਕੀਤੇ ਹੋਏ ਆ। ਮੇਰੇ ਕੋਲੇ ਰਿਕਾਰਡਿੰਗਾਂ ਆ ਉਹਦੀਆਂ, ਸਭ ਕੁਝ ਉਹਨੇ ਮੈਨੂੰ ਪ੍ਰੂਫ ਨਾਲ ਦੀ ਨਾਲ ਹੀ ਪਾਇਆ ਵੀ ਆ ਦੇਖ ਲੈ ਮਾਂ ਮੇਰੇ ਨਾਲ ਕੀ ਹਾਲਾਤ।
ਬੇਟੀ ਨੂੰ ਬੰਧੂਆ ਮਜ਼ਦੂਰ ਬਣਾ ਕੇ ਕੈਦ ਕਰਕੇ ਰੱਖਿਆ ਹੋਇਆ।
ਕੈਦ ਕਰਕੇ ਰੱਖਿਆ ਹੋਇਆ ਉਹਨਾਂ ਨੇ। ਠੀਕ ਆ, ਬੇਟੀ ਦੇ ਬਹੁਤ ਮਾੜੇ ਹਾਲਾਤ ਆ। ਸਿਮਰਨ ਕੌਰ ਦਾ ਸਾਨੂੰ ਕੁਝ ਨਹੀਂ ਪਤਾ ਲੱਗਦਾ। ਕਦੇ ਕਹਿ ਦਿੰਦੀ ਮੈਂ ਆਸਟ੍ਰੇਲੀਆ ਚੱਲ ਗਈ ਆ, ਕਦੇ ਕੁਛ ਕਹਿ ਦਿੰਦੀ ਆ। ਮਾਂ ਨੂੰ ਇੱਥੇ ਮਾਂ ਦੋ ਵਾਰੀ ਆਈ, ਉਹ ਕਹਿੰਦੀ ਮੈਂ ਜਾਣਦੀ ਨਹੀਂ ਕੁਛ। ਕੋਈ ਵੀ ਮਾਂ ਹੋਵੇ, ਉਹਨੂੰ ਆਪਣੇ ਬੱਚੇ ਦਾ ਪਤਾ ਹੁੰਦਾ ਨਾ ਵੀ ਮੇਰਾ ਬੱਚਾ ਕਿੱਥੇ ਰਹਿ ਰਿਹਾ ਆ।
ਤੁਹਾਡੀ ਬੇਟੀ ਜਿਹੜਾ ਤੁਹਾਨੂੰ ਰਿਕਾਰਡਿੰਗਾਂ ਭੇਜਦੀ ਆ, ਉਹ 'ਚ ਕੀ ਤਰਲੇ ਪਾਉਂਦੀ ਆ?
ਉਹਦੇ ਤਰਲੇ ਪਾਉਂਦੀ ਆ, ਮਾਂ ਮੈਨੂੰ ਇੱਕ ਵਾਰੀ ਬਚਾ ਲਾ, ਮੈਨੂੰ ਇੱਕ ਵਾਰੀ ਇੱਥੋਂ ਕੱਢ ਲਾ, ਨਹੀਂ ਤਾਂ ਮੈਂ ਇੱਧਰ ਹੀ ਮਰ ਜੂੰਗੀ, ਮੇਰੇ ਬਹੁਤ ਮਾੜੇ ਹਾਲਾਤ ਆ। ਬੇਟੀ ਦੀ ਇੰਨੀ ਮਾੜੇ ਹਾਲਾਤ ਆ, ਹੱਥ ਪੈਰ ਵੀ ਇਸ ਟਾਈਮ ਵਿਚਾਰੀ ਦੇ ਬੇਟੀ ਦੇ ਸਾਰੇ ਖਰਾਬ ਹੋਏ ਹੋਏ ਆ। ਬੇਟੀ ਦੇ ਇੰਨੇ ਮੰਦੇ ਹਾਲ ਆ ਵੀ ਮੈਂ ਕੁਝ ਦੱਸ ਬਿਆਨ ਨਹੀਂ ਕਰ ਸਕਦੀ ਵੀ ਸਾਡੇ ਬੇਟੀ ਦੇ ਕੀ ਹਾਲਾਤ ਹੋ ਰਹੇ ਆ।
ਬੇਟੀ ਨੂੰ ਤਨਖਾਹ ਤਾਂ ਦਿੰਦੇ ਨਹੀਂ, ਕੀ ਰੋਟੀ ਭੁੱਖੀ ਵੀ ਰੱਖਦੇ ਨੇ?
ਬੇਟੀ ਨੂੰ ਹੁਣ ਜੇ ਪਾਣੀ ਪੀਂਦੀ ਆ, ਉਹਨੂੰ ਕਹਿੰਦੇ ਆ ਤੂੰ ਸਮੁੰਦਰ ਦਾ ਟੂਟੀ ਦਾ ਪਾਣੀ ਪੀ, ਅਸੀਂ ਤੈਨੂੰ ਪਾਣੀ ਵੀ ਨਹੀਂ ਪੀਣ ਦਿੰਦੇ। ਚਾਹ ਬੇਟੀ ਜੇ ਕਿਤੇ ਚਾਹ ਬਣਾਉਂਦੀ, ਜੇ ਰੋਟੀ ਖਾਂਦੀ ਆ, 24 ਘੰਟੇ ਕੰਮ ਕਰਾਉਂਦੇ ਆ, ਰੋਟੀ ਵੀ ਬੇਟੀ ਨੂੰ ਚੱਜ ਨਾਲ ਨਹੀਂ ਦੇ ਰਹੇ ਹੁਣ। ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਬੇਟੀ ਪਰੇਸ਼ਾਨ ਹੋ ਰਹੀ ਆ। ਰੋ ਰੋ ਕੇ ਮੈਨੂੰ ਰਿਕਾਰਡਿੰਗਾਂ ਪਾਉਂਦੀ ਆ, ਫੋਨ ਕਰਦੀ ਆ, ਮਾਂ ਮੈਨੂੰ ਇੱਕ ਵਾਰੀ ਕਢਾ ਲਾ, ਮੈਨੂੰ ਇੱਕ ਵਾਰੀ ਕਢਾ ਲਾ। ਠੀਕ ਆ, ਕੋਈ ਕੁਛ ਹੁੰਦਾ ਕਿ ਨਹੀਂ ਹੁੰਦਾ, ਪਰ ਮੈਂ ਆਪਦੀ ਕੋਸ਼ਿਸ਼ ਪੂਰੀ ਜਾਰੀ ਕਰਦੀ ਆ, ਕੋਈ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਕਿਤੇ।
ਇੱਥੇ ਕਿਹੜੇ ਕਿਹੜੇ ਅਫਸਰਾਂ ਨੂੰ ਤੁਸੀਂ ਮਿਲੇ ਹੋ?
ਇੱਥੇ ਮੈਂ ਐਸਐਸਪੀ ਦੇ ਪੇਸ਼ ਹੋ ਕੇ ਡੀਐਸਪੀ ਸਾਹਿਬ ਜਰਨੈਲ ਕੌਰ ਦੇ ਕੋਲ ਮੈਂ ਹੈਲਪ ਕੀਤੀ ਸੀਗੀ ਵੀ ਮੈਂ ਬੇਨਤੀ ਕੀਤੀ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ। ਉਹਨਾਂ ਨੇ ਮੈਨੂੰ ਕਿਹਾ, ਬੀਬੀ ਉਹ ਤੇ ਹਰ ਹਾਲਤ ਪਰਚਾ ਨਹੀਂ ਕੱਟ ਹੋ ਸਕਦਾ। ਸਰ, ਕਾਹਦੇ ਲਈ ਪਰਚਾ ਨਹੀਂ ਹੋ ਸਕਦਾ? ਇੱਕ ਵਿਧਵਾ ਜਨਾਨੀ ਮੋਹਰੇ ਕੁਰਲਾ ਰਹੀ ਹੈਗੀ, ਕਾਹਦੇ ਲਈ? ਸਾਰੇ ਪ੍ਰੂਫ ਦੇ ਰਹੀ ਆ, ਕਾਹਤੋਂ ਨਹੀਂ ਪਰਚਾ ਕੱਟ ਹੋ ਰਿਹਾ? ਠੀਕ ਆ, ਆਉਂਦੇ ਆ ਪੰਚਾਇਤ ਲੈ ਕੇ, ਆ ਕੇ ਚਲੇ ਜਾਂਦੇ, ਆਉਂਦੇ ਆ ਪੰਚਾਇਤ ਲੈ ਕੇ ਚਲੇ ਜਾਂਦੇ ਆ। ਸਾਰੇ ਇਦਾਂ ਦੇ ਬੰਦੇ ਨਾਲ ਲੈ ਕੇ ਆਉਂਦੇ ਆ ਜਿਹੜੇ ਮੈਨੂੰ ਵੀ ਇੱਥੇ ਬਦਨਾਮ ਕਰਨਾ ਚਾਹੁੰਦੇ ਆ। ਉਹ ਜਨਾਨੀ ਬੰਦੇ ਐਸੇ ਲੈ ਕੇ ਆਉਂਦੀ ਆ ਨਾਲ। ਇੱਕ ਉਹਦੀ ਮੰਮੀ ਆ ਸਿਮਰਨ ਕੌਰ ਦੀ, ਇੱਕ ਸਰਜੀਤ ਆ। ਠੀਕ ਆ, ਤੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਹੈ ਉਹਨਾਂ ਨੇ, ਮੈਨੂੰ ਕੁਝ ਵੀ ਸਮਝ ਨਹੀਂ ਲੱਗਦੀ।
ਕਿਸੇ ਲੀਡਰ ਨੇ ਹੁਣ ਕੋਈ ਭਰੋਸਾ ਦਵਾਇਆ ਤੁਹਾਨੂੰ?
ਨਹੀਂ ਸਰ, ਮੈਨੂੰ ਕਿਸੇ ਲੀਡਰ ਨੇ ਕੋਈ ਭਰੋਸਾ ਨਹੀਂ ਦਵਾਇਆ। ਜੇ ਮੈਂ ਜਾਂਦੀ ਆ ਰੋਜ਼, ਮੈਂ ਉੱਥੋਂ ਵਾਪਸੀ ਆ ਜਾਂਦੀ ਆ, ਬੀਬੀ ਅਸੀਂ ਰਿਪੋਰਟ ਤਿਆਰ ਕਰਦੇ ਆ, ਇੱਥੇ ਕਾਰਵਾਈ ਨਹੀਂ ਹੁੰਦੀ। ਬੀਬੀ ਅਸੀਂ, ਮੈਂ ਕੰਮ ਇੱਥੇ ਬਰਨਾਲੇ ਦੇ ਵਿੱਚ ਕਰ ਰਹੀ ਆ, ਮੇਰੀ ਬੇਟੀ ਇੱਥੇ, ਪ੍ਰੂਫ ਸਾਡੇ ਇੱਥੋਂ ਦੇ ਆ। ਮੈਨੂੰ ਬੋਲਦੇ ਆ ਤੂੰ ਨਕੋਦਰ ਜਾ ਕੇ ਦਰਖਾਸਤ ਦੇ। ਨਕੋਦਰ ਮੈਂ ਰਹਿ ਨਹੀਂ ਰਹੀ, ਮੈਂ ਜਿੱਥੇ ਰਹੂੰਗੀ ਮੈਂ ਉੱਥੇ ਦਰਖਾਸਤ ਦਊਂਗੀ ਜਿੱਥੇ ਸਾਡਾ ਸਾਰਾ ਕੁਝ ਹੈਗਾ ਆ।
ਕਿਸੇ ਪਾਰਟੀ ਦੇ ਲੀਡਰ ਕੋਲ ਗਏ ਹੋ?
ਸਰ ਨਹੀਂ, ਮੈਂ ਕਿਸੇ ਕੋਲੇ ਨਹੀਂ ਗਈ। ਮੈਂ ਇਹਨਾਂ ਦੇ ਸਰਾਂ ਦੇ ਪੇਸ਼ ਹੋਈ, ਦੋ ਵਾਰੀ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਈ ਆ। ਐਸਐਸਪੀ ਨੇ ਮੈਨੂੰ ਕਿਹਾ ਤੁਸੀਂ ਜਰਨੈਲ ਸਿੰਘ ਨੂੰ ਜਾ ਕੇ ਜਿੱਥੇ ਤੁਹਾਡੀ ਦਰਖਾਸਤ ਗਈ ਆ ਉਹਨਾਂ ਨੂੰ ਮਿਲੋ। ਪਰ ਮੈਂ ਉੱਥੇ ਗਈ ਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਆ। ਉਹ ਕਹਿੰਦੇ ਕੋਈ ਕਾਰਵਾਈ ਨਹੀਂ ਹੋ ਸਕਦੀ ਸਰ ਇੱਥੇ।
ਪਤਾ ਲੱਗਿਆ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਤੁਹਾਨੂੰ ਕੋਈ ਭਰੋਸਾ ਦਵਾਇਆ?
ਹਾਂਜੀ, ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਠੀਕ ਆ, ਵੀ ਅਸੀਂ ਤੇਰੇ ਨਾਲ ਹੱਕ ਦੇ ਨਾਲ ਜ਼ਰੂਰ ਅਸੀਂ ਖੜਾਂਗੇ, ਜ਼ਰੂਰ ਤੇਰੀ ਬੇਟੀ ਅਸੀਂ ਕਢਾਵਾਂਗੇ, ਵੀ ਤੂੰ ਕਿਸੇ ਵੀ ਗੱਲੋਂ ਹਿੰਮਤ ਨਹੀਂ ਹਾਰਨੀ, ਅਸੀਂ ਤੁਹਾਡੇ ਨਾਲ ਖੜੇ ਆ। ਉਹਨਾਂ ਨੇ ਮੈਨੂੰ ਬਹੁਤ ਤਸੱਲੀ ਦਿੱਤੀ ਆ।
ਠੀਕ ਆ।
ਕਦੋਂ ਮਿਲਣਾ ਹੁਣ ਸਿਮਰਨਜੀਤ ਸਿੰਘ ਮਾਨ ਨੂੰ?
ਸਰ ਜੀ, ਮੈਂ ਉਹਨਾਂ ਨੂੰ ਕੱਲ੍ਹ ਨੂੰ ਮਿਲਣਾ ਆ।
ਅੱਛਾ।
ਹਾਂਜੀ, ਉਹਨਾਂ ਨੇ ਮੈਨੂੰ ਕੱਲ੍ਹ ਨੂੰ ਬੁਲਾਇਆ 12 ਵਜੇ।
ਜੀ।
ਹਾਂਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਹੁਣ ਤੁਸੀਂ ਅਧਿਕਾਰੀਆਂ ਨੂੰ, ਲੀਡਰਾਂ ਨੂੰ, ਜਾਂ ਜਿਹੜੇ ਵੋਟਾਂ ਲੈਂਦੇ ਨੇ ਉਹਨਾਂ ਲੀਡਰਾਂ ਨੂੰ, ਜਾਂ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਬੇਨਤੀ ਕਰਨਾ ਚਾਹੁੰਦੇ ਹੋ?
ਮੈਂ ਬੇਨਤੀ ਸਰ ਇਹੀ ਕਰਨਾ ਚਾਹੁੰਦੀ ਹਾਂ, ਮੇਰੀ ਬੇਟੀ ਮੇਰੀ ਹੈਲਪ ਕੀਤੀ ਜਾਵੇ। ਮੈਂ ਵਿਧਵਾ ਜਨਾਨੀ ਹਾਂ, ਬੇਟੀ ਮੇਰੀ ਇੰਡੀਆ ਬੁਲਾਈ ਜਾਵੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਰ, ਮੈਂ ਇਹੀ ਹੈਲਪ ਕਰਨਾ ਚਾਹੁੰਦੀ ਹਾਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੀ ਬੇਟੀ ਤੋਂ ਪਿਆਰਾ ਕੁਛ ਨਹੀਂ ਚਾਹੀਦਾ। ਉਹਦਾ ਛੋਟਾ ਜਿਹਾ ਬੇਟਾ ਆ, ਵੀ ਮੈਨੂੰ ਕੁਛ ਵੀ ਸਮਝ ਨਹੀਂ ਲੱਗਦੀ ਵੀ ਮੈਂ ਕੀ ਕਰਾਂ। ਮੈਂ ਇਕੱਲੀ ਔਰਤ ਕਮਾਉਣ ਵਾਲੀ, ਬੇਟੀ ਵੀ ਉਧਰ ਵਿਦੇਸ਼ 'ਚ ਬੈਠੀ ਆ, ਛੋਟਾ ਜਿਹਾ ਬੇਟਾ ਆ, ਮੈਂ ਤਾਂ ਆਪ ਮਰੀਜ਼ ਆਂਗਾ। ਠੀਕ ਆ, ਆਪਰੇਸ਼ਨ ਦਾ ਮਰੀਜ਼ ਆ, ਮੇਰੇ ਤੋਂ ਕੁਛ ਕੰਮ ਵੀ ਨਹੀਂ ਇੰਨਾ ਹੁੰਦਾ। ਮੈਂ ਰੇਹੜੀ ਲਾ ਕੇ ਆਪਣਾ ਟਾਈਮ ਪਾਸ ਕਰਦੀ ਹਾਂ, ਆਪਣੇ ਬੱਚੇ ਨੂੰ ਪਾਲਦੀ ਹਾਂ, ਉਹਦੇ ਬੱਚੇ ਨੂੰ ਮਗਰੋਂ ਪਾਲ ਰਹੀ ਹਾਂ, ਦੇਖਭਾਲ ਕਰਦੀ ਹਾਂ। ਠੀਕ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਨੂੰ ਵੀ ਜਿੱਥੋਂ ਵੀ ਤੱਕ ਮੇਰੀ ਵੀਡੀਓ ਜਾਂਦੀ ਹੈ, ਜਿੱਥੇ ਮੈਨੂੰ ਇਨਸਾਫ ਮਿਲਿਆ ਜਾਵੇ, ਉਹਨਾਂ ਨਾਲ ਕੀਤੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੱਲ੍ਹ ਨੂੰ ਹੋਰ ਵੀ ਕਿਸੇ ਦੀ ਧੀ ਨਾਲ ਇਹ ਕੰਮ ਨਾ ਕਰਨ ਜੋ ਮੇਰੇ ਨਾਲ ਕੀਤੀ ਹੈ ਉਹਨਾਂ ਨੇ। ਮੈਂ ਆਪਣੀ ਮੀਡੀਆ ਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ, ਸਰਕਾਰ ਦੇ ਮੂਹਰੇ ਕਰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਠੀਕ ਹੈ, ਮੈਂ ਆਪਣੇ ਇਨਸਾਫ ਤੇ ਆਪਣੀ ਬੇਟੀ ਲਈ, ਹੱਕ ਲਈ ਲੜ ਰਹੀ ਹਾਂ ਇੱਥੇ, ਤੇ ਮੈਂ ਜਿੰਨੀ ਕੁ ਪਰੇਸ਼ਾਨ ਆ ਮੈਨੂੰ ਪਤਾ ਹੈ। ਇਸ ਟਾਈਮ ਮੈਂ ਗਲੀਆਂ ਦੇ ਬੇਟੀ ਦਾ ਕਰਕੇ ਕੱਖ ਚੁਗ ਰਹੀ ਹਾਂ, ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ। ਜੇ ਮੈਂ ਅਫਸਰਾਂ ਦੇ ਕੋਲੇ ਜਾਂਦੀ ਹਾਂ, ਅਫਸਰ ਵੀ ਮੈਨੂੰ ਵਾਪਸੀ ਮੋੜ ਦਿੰਦੇ ਆ, ਬੀਬੀ ਜਾ, ਕੁਝ ਨਹੀਂ ਹੋ ਸਕਦਾ। ਸਰ, ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿਉਂ ਨਹੀਂ ਕੁਝ ਹੋ ਸਕਦਾ। ਇੱਕ ਬੇਟੀ ਨਾਲ ਇੰਨਾ ਧੱਕਾ ਹੋ ਰਿਹਾ ਆ, ਉਹ ਇੱਧਰ ਬੈਠੇ ਸਾਰੇ, ਕੁਝ ਨਹੀਂ ਹੋ ਸਕਦਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਜੀ, ਇਹਦੀ ਮੰਮੀ ਨੂੰ ਲੈ ਕੇ ਆਓ ਤੁਸੀਂ, ਸਾਰਾ ਕੁਝ ਹੋ ਸਕਦਾ। ਮੇਰੀ ਬੇਟੀ ਨੂੰ ਸਿਮਰਨ ਕੌਰ ਨੇ ਉਦੋਂ ਹੀ ਬੁਲਾ ਦੇਣਾ ਆ। ਪਰ ਸਰ ਜੀ, ਉਹ ਆਉਂਦੇ ਵਾਪਸੀ ਇੱਥੋਂ ਚਲੇ ਜਾਂਦੀਆਂ, ਆਉਂਦੀਆਂ ਵਾਪਸੀ ਚੱਲ ਜਾਂਦੀਆਂ। ਪ੍ਰਸ਼ਾਸਨ ਨੇ ਵੀ ਕੁਝ ਮੇਰੀ ਹੈਲਪ ਨਹੀਂ ਅਜੇ ਕੀਤੀ। ਮੈਂ ਪਤਾ ਨਹੀਂ ਕਿੰਨੇ ਰੋਜ਼ ਧੱਕੇ ਖਾਨੀ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਜਾਂਦੀ ਆ, ਪਰਚਾ ਨਹੀਂ ਦਰਜ ਹੋ ਰਿਹਾ ਉਹਨਾਂ ਦੇ। ਮੈਨੂੰ ਬੋਲਦੇ ਆ ਰਿਪੋਰਟ ਬਣਾਉਂਦੇ ਆ। ਅੱਜ 5 ਦਿਨ ਹੋ ਗਏ, ਅੱਜ ਰਿਪੋਰਟ ਨਹੀਂ ਉਹਨਾਂ ਦੀ ਤਿਆਰ ਹੋਈ।
ਇਹ ਸੀ ਭੈਣ ਸੁੱਖੀ ਕੌਰ, ਜਿਸ ਦੀ ਨੌਜਵਾਨ ਧੀ ਆਪਣੇ ਗੀਤਾ ਮਾਸਕਟ ਵਿੱਚ ਫਸ ਗਈ ਹੈ ਤੇ ਉੱਥੇ ਇੱਕ ਪਰਿਵਾਰ ਨੇ ਉਸ ਨੂੰ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੋਇਆ ਹੈ। ਉਸ ਨੂੰ ਰੋਟੀ ਪਾਣੀ ਵੀ ਨਹੀਂ ਦਿੰਦੇ, ਸਗੋਂ ਉਸ ਤੋਂ 30 30 40 40 ਬੰਦਿਆਂ ਦਾ ਕੰਮ ਕਰਾਉਂਦੇ ਹਨ ਤੇ ਉਸ ਉੱਪਰ ਤਸ਼ੱਦਦ ਕਰਦੇ ਹਨ ਤੇ ਤਨਖਾਹ ਤਾਂ ਕੀ ਦੇਣੀ ਸੀ, ਉਲਟਾ ਉਸ ਤੋਂ 3 ਲੱਖ ਰੁਪਇਆ ਮੰਗਿਆ ਜਾ ਰਿਹਾ ਹੈ ਕਿ 3 ਲੱਖ ਰੁਪਇਆ ਦੇ ਜੇਕਰ ਇੰਡੀਆ ਜਾਣਾ ਹੈ। 3 ਲੱਖ ਰੁਪਇਆ ਇੱਧਰਲਾ 12-13 ਲੱਖ ਰੁਪਇਆ ਬਣਦਾ ਹੈ। ਤੇ ਇਸ ਤਰ੍ਹਾਂ ਇਹ ਚਾਹ ਬਣਾਉਣ ਵਾਲੀ ਸੁੱਖੀ ਕੌਰ, ਜੋ ਉਸ ਦੀ ਮਾਂ ਹੈ, ਦਰ ਦਰ ਦੀਆਂ ਠੋਕਰਾਂ ਇਨਸਾਫ ਲਈ ਖਾ ਰਹੀ ਹੈ। ਇਸ ਦੀ ਬੇਨਤੀ ਹੈ ਕਿ ਇਸ ਦੀ ਲੀਡਰਾਂ ਨੂੰ ਬੇਨਤੀ ਹੈ, ਬਲਵੰਤ ਸਿੰਘ ਰਾਮੂ ਵਾਲਿਆਂ ਨੂੰ ਬੇਨਤੀ ਹੈ, ਸਿਮਰਨਜੀਤ ਸਿੰਘ ਮਾਨ ਨੂੰ ਬੇਨਤੀ ਹੈ, ਲੱਖਾ ਸਿਧਾਣਾ ਨੂੰ ਬੇਨਤੀ ਹੈ ਤੇ ਭਾਨਾ ਸਿੱਧੂ ਨੂੰ ਬੇਨਤੀ ਹੈ ਕਿ ਇਸ ਦੀ ਬੇਟੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਆਪਣੇ ਜੋ ਕੈਦ 'ਚ ਰੱਖੀ ਹੋਇਆ ਛੁਡਵਾਇਆ ਜਾਵੇ। ਇਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦੀ ਹੈ ਕਿ ਇਸ ਦੀ ਬੇਟੀ ਨੂੰ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੋਇਆ ਹੈ, ਉਸ ਦੀ ਜਾਨ ਛੁਡਾਈ ਜਾਵੇ। ਤੇ ਕਿਉਂਕਿ ਇੱਥੇ ਇਸ ਮਾਂ ਦਾ ਬਹੁਤ ਬੁਰਾ ਹਾਲ ਹੈ, ਉੱਥੇ ਗੀਤਾ ਦਾ ਬਹੁਤ ਬੁਰਾ ਹਾਲ ਹੈ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ?
ਬਸ ਮੈਂ ਇਹੀ ਕਹਿਣਾ ਚਾਹੁੰਦੀ, ਸਾਨੂੰ ਇਦਾਂ ਦੇ ਪੈਸਿਆਂ ਦੀ ਲੋੜ ਨਹੀਂ, ਮੇਰੀ ਬੇਟੀ ਇੱਧਰ ਇੰਡੀਆ ਭੇਜੀ ਜਾਵੇ। ਮੈਂ ਕੁਝ ਨਹੀਂ ਕਰ ਸਕਦੀ ਹੈਗੀ। ਮੈਂ ਤਾਂ ਆਪ 10-10 ਰੁਪਏ ਕਮਾ ਕੇ ਆਪਦਾ ਟਾਈਮ ਪਾਸ ਕਰਦੀ ਹਾਂ, ਕਿਰਾਏ ਤੇ ਰਹਿੰਦੀ ਹਾਂ। ਮੇਰੇ ਕੋਈ ਅੱਗੇ ਪਿੱਛੇ ਮੈਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਮੇਰੀ ਬੇਟੀ ਤੋਂ ਬਿਨਾਂ। ਛੋਟਾ ਜਿਹਾ ਉਹਦਾ ਬੇਟਾ ਆ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਮੇਰੀ ਬੇਟੀ ਇੱਧਰ ਇੰਡੀਆ ਬੁਲਾਈ ਜਾਵੇ।
ਇੱਕ ਮਾਂ ਆਪਦੀ ਬੇਟੀ ਗੀਤਾ ਲਈ ਗੁਹਾਰ ਲਗਾ ਰਹੀ ਹੈ ਕਿ ਮੇਰੀ ਬੇਟੀ ਨੂੰ ਮਾਸਕਟ ਦੇ ਲੋਕਾਂ ਦੀ ਕੈਦ ਚੋਂ ਛੁਡਾਇਆ ਜਾਵੇ ਤੇ ਜਿਸ ਨੂੰ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੈ, ਉਹਨਾਂ ਦੀ ਕੈਦ ਚੋਂ ਛੁਡਾਇਆ ਜਾਵੇ, ਨਹੀਂ ਤਾਂ ਉਹ ਮਰ ਜਾਏਗੀ। ਤੇ।